ਕਲਯੁਗ ਬਾਬੇ ਤਾਰਿਆ, ਸਤਨਾਮ ਪੜ੍ਹ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ।
500 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੁਦਰਤ ਦੀ ਗੱਲ ਕੀਤੀ, ਉਸ ਆਕਾਸ਼ ਦੀ ਗੱਲ ਕੀਤੀ, ਉਸ ਪਾਣੀ ਦੀ ਗੱਲ ਕੀਤੀ, ਉਸ ਧਰਤੀ ਦੀ ਗੱਲ ਕੀਤੀ। ਤੁਸੀਂ ਦੇਖੋ, ਉਸ ਟਾਈਮ ਤੇ ਕਿੰਨੇ ਐਡਵਾਂਸ ਸੀ ਗੁਰੂ ਨਾਨਕ ਪਾਤਸ਼ਾਹ ਜੀ। ਅਸੀਂ ਫਿਰ ਵੀ ਨਹੀਂ ਉਹਨਾਂ ਦੀਆਂ ਟੀਚਿੰਗਸ ਦੇ ਉੱਤੇ ਚੱਲਦੇ ਹੈਗੇ। ਗੁਰੂ ਨਾਨਕ ਪਾਤਸ਼ਾਹ ਨੇ ਕੁਦਰਤ ਦੀ ਗੱਲ ਕੀਤੀ, ਕਿਉਂ ਨਾ ਅਸੀਂ ਵੀ ਉਸੇ ਕੁਦਰਤ ਦੀ ਗੱਲ ਕਰੀਏ? ਤੇ ਕੁਦਰਤ ਦੀ ਗੱਲ ਤਾਂ ਹੀ ਹੋ ਸਕਦੀ ਹੈ ਕਿ ਜਿਹੜੇ ਨਵੇਂ ਪਲਾਂਟਸ ਲਗਾਏ ਜਾਣ ਤੇ ਜਿਹੜੇ ਤੁਹਾਡੇ ਪੁਰਾਣੇ ਪਲਾਂਟਸ ਨੇ, ਉਹਨਾਂ ਦੀ ਸੇਵਾ ਕੀਤੀ ਜਾਵੇ।
ਅਸੀਂ ਇਹੀ ਚਾਹੁੰਦੇ ਹਾਂ ਕਿ ਸੰਸਾਰ ਇਸ ਚੀਜ਼ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬੂਟੇ ਲਗਾਵੇ ਤੇ ਪਟਾਕੇ ਨਾ ਚਲਾਏ ਜਾਣ। ਇਹੀ ਸਾਡੇ ਵੱਲੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੱਚੀ ਸ਼ਰਧਾਂਜਲੀ ਹੋਏਗੀ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਕਾਸ਼ ਬੋਪਾਰਾਏ, ਤੁਸੀਂ ਦੇਖ ਰਹੇ ਹੋ Vasda Punjab ਟੀਵੀ। ਅੱਜ Guru Nanak Dev Ji ਦੇ 555ਵੇਂ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਗੁਰੂ ਨਾਨਕ ਸਕੂਲ ਵੱਲੋਂ ਇੱਕ ਅਹਿਮ ਉਪਰਾਲਾ ਕੀਤਾ ਗਿਆ ਵਾ, ਰੁੱਖ ਲਗਾਉਣ ਦੀ ਅਪੀਲ ਕੀਤੀ ਗਈ ਹੈ ਪੂਰੇ ਜਗਤ ਨੂੰ, ਪੂਰੇ ਸੰਸਾਰ ਨੂੰ। ਆਓ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੀ ਸੰਦੇਸ਼ ਦੇ ਆ ਗੁਰੂ ਨਾਨਕ ਸਕੂਲ ਦੇ ਜਵਾਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A very good morning to all. Today we are here at Guru Nanak Public School, Sarabha Nagar, Ludhiana, gathered here at Guru Nanak Dev Ji's 555th birth anniversary to gathered here to spread the awareness about the environment.
Guru Nanak Dev Ji's teachings, Pavan Guru, Pani Pita, Mata Dharat Mahat, reminds us to respect nature and the environment. It means air is the Guru, water the father, and the earth the great mother. This verse urges us to live in harmony with nature, treating all of the creation with reverence.
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। On the eve of Gurpurab, today we all gathered here to plant more and more trees. ਅਸੀਂ ਜੱਗ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰ ਗੁਰਪੁਰਬ ਬੂਟੇ ਲਗਾ ਕੇ ਮਨਾਇਆ ਜਾਏ।
So let's follow the teachings of our first Guru, Shri Guru Nanak Dev Ji.
By not bursting crackers
and by planting more and more trees.
ਕਲਯੁਗ ਬਾਬੇ ਤਾਰਿਆ, ਸਤਨਾਮ ਪੜ੍ਹ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਗੁਰੂ ਨਾਨਕ ਦੇਵ ਜੀ ਜਗਤ ਗੁਰੂ, ਮਾਨਵਤਾ ਦੇ ਥੰਮ੍ਹ ਤੇ ਧਰਮ ਦੇ ਪੁਜਾਰੀ ਸਨ। ਅੱਜ ਅਸੀਂ ਸਾਰੇ ਗੁਰੂ ਨਾਨਕ ਸਕੂਲ ਦੇ ਵਿਦਿਆਰਥੀ ਅੱਜ ਉਹਨਾਂ ਦੇ ਗੁਰਪੁਰਬ ਮਨਾਉਣ ਦੇ ਲਈ ਇਕੱਠੇ ਹੋਏ ਹਾਂ। ਅੱਜ ਅਸੀਂ ਬੂਟੇ ਲਗਾ ਕੇ ਉਹਨਾਂ ਦਾ ਗੁਰਪੁਰਬ ਮਨਾਉਂਦੇ ਹਾਂ ਤੇ ਅਸੀਂ ਤੇ ਸਾਡੇ ਸਾਰਿਆਂ ਵੱਲੋਂ ਆਪ ਜੀ ਨੂੰ ਅਪੀਲ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨਾਂ ਦੇ ਵਿੱਚ ਪਟਾਕੇ ਨਾ ਚਲਾਏ ਜਾਣ, ਸਗੋਂ ਇੱਕ ਇੱਕ ਬੂਟਾ ਲਗਾ ਕੇ ਕੁਦਰਤ ਦੇ ਵਿੱਚ ਹਰਿਆਲੀ ਤੇ ਕੁਦਰਤ ਨੂੰ ਹੋਰ ਸਾਂਭਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸਟਾਫ ਵੀ ਮੌਜੂਦ ਆ, ਗੱਲਬਾਤ ਕਰਦੇ ਆ। ਮੈਡਮ, ਗੁਰਪੁਰਬ ਤੇ ਕੀ ਖਾਸ ਉਪਰਾਲਾ ਇਸ ਵਾਰ?
ਗੁਰਪੁਰਬ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਗੁਰੂ ਨਾਨਕ ਸਾਹਿਬ ਨੇ ਜਿਵੇਂ ਕੁਦਰਤ ਨੂੰ ਸੰਭਾਲਣ ਦਾ ਉਪਦੇਸ਼ ਦਿੱਤਾ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਪਾਤਾਲਾ ਪਾਤਾਲ ਲਖ ਆਗਾਸ ਆਗਾਸ। ਉਸੇ ਤਰੀਕੇ ਨਾਲ ਅਸੀਂ ਇਹ ਚਾਹੁੰਦੇ ਹਾਂ ਕਿ ਦੁਨੀਆ ਦੇ ਵਿੱਚ ਗੁਰੂ ਸਾਹਿਬ ਦੇ ਜਿਹੜੇ ਸਿਧਾਂਤਾਂ ਨੂੰ ਅਸੀਂ ਅੱਗੇ ਲੈ ਜਾਣਾ ਚਾਹੁੰਦੇ ਹਾਂ, ਉਹਨਾਂ ਨੂੰ ਅਸੀਂ ਸਾਰੇ ਅਪਣਾਈਏ ਤੇ ਕੁਦਰਤ ਨੂੰ ਸਾਂਭ ਕੇ ਰੱਖੀਏ। ਇਹ ਸਾਡੇ ਸਾਰਿਆਂ ਲਈ ਵੀ ਉਪਯੋਗੀ ਹੈ ਤੇ ਗੁਰੂ ਸਾਹਿਬ ਦੇ ਉਪਦੇਸ਼ਾਂ ਦੇ ਉੱਤੇ ਚੱਲਦਿਆਂ ਹੋਇਆਂ ਅਸੀਂ ਇਸ ਸੰਸਾਰ ਦੇ ਵਿੱਚ ਵੀ ਆਪਣਾ ਕੁਝ ਯੋਗਦਾਨ ਪਾ ਸਕਦੇ ਹਾਂ। ਅੱਜ ਅਸੀਂ ਸਾਡੇ ਬੱਚਿਆਂ ਵੱਲੋਂ ਵੀ ਇਹੀ ਉਪਰਾਲਾ ਕੀਤਾ ਗਿਆ ਹੈ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸੰਸਾਰ ਇਸ ਚੀਜ਼ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬੂਟੇ ਲਗਾਵੇ ਤੇ ਪਟਾਕੇ ਨਾ ਚਲਾਏ ਜਾਣ। ਇਹੀ ਸਾਡੇ ਵੱਲੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੱਚੀ ਸ਼ਰਧਾਂਜਲੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ? ਇਸ ਵਾਰ ਬੂਟੇ ਲਗਾਏ ਘੱਟ ਜਾ ਰਹੇ ਆ, ਵੱਢੇ ਵੱਧ ਜਾ ਰਹੇ ਆ, ਤੁਸੀਂ ਕੀ ਕਹਿਣਾ?
ਇਹ ਬਹੁਤ ਹੀ ਮਾੜੀ ਗੱਲ ਹੈ ਸਾਡੇ ਵੱਲੋਂ। I must ਸੇ ਕਿ on this Gurpurab we should follow the teachings of our first Guru, Guru Nanak Dev Ji. It is our responsibility to save our Mother Earth. So let's take a pledge to save Mother Earth by planting more and more trees and by not bursting crackers. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਆਪਾਂ ਗੱਲ ਕਰੀਏ, ਅੱਜ ਪੂਰੇ ਧੁੰਦ ਛਾਈ ਪਈ ਆ, ਧੁੰਦ ਦੇ ਚੱਕਰ ਪੋਲਿਊਸ਼ਨ ਨਹੀਂ, ਪੋਲਿਊਸ਼ਨ ਦੀ ਚਾਦਰ ਕਹਿ ਰਹੇ ਆ। ਅੱਜ ਤੁਸੀਂ ਸੁਨੇਹਾ ਦੇ ਰਹੇ ਹੋ ਕਿ ਰੁੱਖ ਲਗਾਓ, ਇਸ ਪੋਲਿਊਸ਼ਨ ਦੀ ਚਾਦਰ ਨੂੰ ਦੂਰ ਕਰੀਏ, ਕੀ ਕਹਿਣਾ ਚਾਹੋਗੇ?
This pollution is totally changing the weather pattern nowadays, and we urge the people not to indulge in bursting of crackers. Rather, they should save the environment, save the earth, and plant more and more trees. And on this auspicious day, we would like to urge people to save earth and save nature. Thank you.
ਸਾਡੇ ਨਾਲ ਮੌਜੂਦ ਨੇ ਦਵਿੰਦਰ ਨਾਗੀ ਸਰ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ? ਗੁਰੂ ਨਾਨਕ ਦੇਵ ਜੀ ਦਾ 555ਵਾਂ ਗੁਰਪੁਰਬ ਆ ਰਿਹਾ ਵਾ।
555 ਗੁਰਪੁਰਬ ਜਿਹੜਾ, ਬੀਇੰਗ ਅ ਟੀਚਰ, ਮੈਸੇਜ ਅਸੀਂ ਬੱਚਿਆਂ ਨੂੰ ਇਹੀ ਦਿੰਦੇ ਹੁੰਦੇ ਆ ਕਿ ਕਿਉਂਕਿ ਇੱਕ ਤਾਂ ਜਦੋਂ ਦੀਵਾਲੀ ਨਿਕਲ ਕੇ ਜਾਂਦੀ ਹੈ ਨਾ, ਤੇ ਜਿਹੜੇ ਅਸੀਂ ਬਚ ਜਾਂਦੇ ਨੇ ਪਟਾਕੇ, ਅਗਲੇ ਕਹਿੰਦੇ ਯਾਰ ਅਸੀਂ ਗੁਰਪੁਰਬ ਤੇ ਪਟਾਕੇ ਚਲਾਵਾਂਗੇ। ਤੇ ਮੈਸੇਜ ਇਹੀ ਹੋਏਗਾ ਕਿ ਬੱਚਿਆਂ ਨੂੰ ਕਿ ਤੁਸੀਂ ਉਹ ਪਟਾਕੇ ਨਾ ਚਲਾਓ, ਉਹਦੀ ਥਾਂ ਤੇ ਕੁਝ ਤੁਸੀਂ ਡਿਫਰੈਂਟ ਕਰੋ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕੁਦਰਤ ਦੀ ਗੱਲ ਕੀਤੀ, ਕਿਉਂ ਨਾ ਅਸੀਂ ਵੀ ਉਸੇ ਕੁਦਰਤ ਦੀ ਗੱਲ ਕਰੀਏ। ਤੇ ਕੁਦਰਤ ਦੀ ਗੱਲ ਤਾਂ ਹੀ ਹੋ ਸਕਦੀ ਹੈ ਕਿ ਜਿਹੜੇ ਨਵੇਂ ਪਲਾਂਟਸ ਲਗਾਏ ਜਾਣ ਤੇ ਜਿਹੜੇ ਤੁਹਾਡੇ ਪੁਰਾਣੇ ਪਲਾਂਟਸ ਨੇ ਉਹਨਾਂ ਦੀ ਸੇਵਾ ਕੀਤੀ ਜਾਵੇ, ਉਹਨਾਂ ਨੂੰ ਛਾਂਗਿਆ ਜਾਵੇ, ਉਹਨਾਂ ਦੀ ਗੋਡੀ ਕੀਤੀ ਜਾਵੇ, ਉਹਨਾਂ ਨੂੰ ਪਾਣੀ ਦਿੱਤਾ ਜਾਵੇ, ਕਿਉਂਕਿ ਹੁਣ ਸਰਦੀਆਂ ਆ ਰਹੀਆਂ। ਇਹ ਮੌਸਮ ਜਿਹੜਾ ਹੈਗਾ ਬੂਟਿਆਂ ਦੀ ਸੇਵਾ ਸੰਭਾਲ ਦਾ ਵੀ ਬਹੁਤ ਅਹਿਮ ਹੁੰਦਾ ਵਾ। ਬੂਟਾ ਲਾਉਣਾ ਤਾਂ ਬਹੁਤ ਸੌਖਾ, ਬਟ ਉਹਨੂੰ ਸੰਭਾਲਣਾ ਸਭ ਤੋਂ ਔਖਾ ਹੁੰਦਾ ਵਾ। ਤੇ ਉਹ ਇਹੀ ਦਿਨ ਜਿਹੜੇ ਸ਼ੁਰੂ ਹੋਏ ਨੇ ਹੋਰ 15-20 ਦਿਨ ਦੇ ਵਿੱਚ ਕਿ ਉਹਦੀ ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਆ, ਉਹਨਾਂ ਦੀ ਕਟਿੰਗ ਬਹੁਤ ਜ਼ਰੂਰੀ ਆ। ਹੁਣ ਜੇ ਆਪਾਂ ਹੁਣ ਬੂਟਾ ਲਾ ਦਾਂਗੇ, ਉਹ ਦੇਖਿਓ ਤੁਹਾਨੂੰ ਅਗਲੇ ਸਾਲ ਤੱਕ ਕਿੰਨੀ ਛਾਂ ਦੇਵੇਗਾ, ਤੁਹਾਨੂੰ ਮਨ ਨੂੰ ਬੜੀ ਸ਼ਾਂਤੀ ਮਿਲੇਗੀ। ਤੁਸੀਂ ਇੱਕ ਗੱਲ ਮਾਈਂਡ ਦੇ ਵਿੱਚ ਹਮੇਸ਼ਾ ਘੁੰਮਦੀ ਰਹੇਗੀ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਤੇ ਇਹ ਬੂਟਾ ਲਾਇਆ ਸੀ।
ਤੁਸੀਂ ਦੇਖੋ ਕਿੰਨਾ ਅੱਛਾ ਮੈਸੇਜ ਆਉਂਦਾ ਹਨਾ ਜੀ। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਇਨਵਾਇਰਨਮੈਂਟ ਨੂੰ ਜੇ ਬਚਾਉਣਾ, ਫਿਰ ਇਹ ਤੁਹਾਨੂੰ ਪਲਾਂਟੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਡਾ ਸਾਰਾ ਸਰਕਲ ਜਿਹੜਾ ਵਾ, ਇਹ ਹਰਿਆਵਲ ਦੇ ਉੱਤੇ ਡਿਪੈਂਡ ਕਰਦਾ ਵਾ, ਉਸ ਗ੍ਰੀਨਰੀ ਦੇ ਉੱਤੇ ਡਿਪੈਂਡ ਕਰਦਾ। ਮੌਸਮ ਦੀ ਤਬਦੀਲੀ ਜਿਹੜੀ ਆ, ਉਹ ਗ੍ਰੀਨਰੀ ਉੱਤੇ ਡਿਪੈਂਡ ਕਰ ਰਹੀ ਹੈ। ਗਲੋਬਲ ਵਾਰਮਿੰਗ ਜਿਹੜੀ ਆ, ਉਹ ਗ੍ਰੀਨਰੀ ਉੱਤੇ ਡਿਪੈਂਡ ਕਰਦੀ ਹੈ। ਤੇ ਅੱਜ ਤੋਂ 550 500 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੁਦਰਤ ਦੀ ਗੱਲ ਕੀਤੀ, ਉਸ ਆਕਾਸ਼ ਦੀ ਗੱਲ ਕੀਤੀ, ਉਸ ਪਾਣੀ ਦੀ ਗੱਲ ਕੀਤੀ, ਉਸ ਧਰਤੀ ਦੀ ਗੱਲ ਕੀਤੀ। ਤੁਸੀਂ ਦੇਖੋ ਉਸ ਟਾਈਮ ਤੇ ਕਿੰਨੇ ਐਡਵਾਂਸ ਸੀ ਗੁਰੂ ਨਾਨਕ ਪਾਤਸ਼ਾਹ ਜੀ। ਅਸੀਂ ਫਿਰ ਵੀ ਨਹੀਂ ਉਹਨਾਂ ਦੀਆਂ ਟੀਚਿੰਗਸ ਦੇ ਉੱਤੇ ਚੱਲਦੇ ਹੈਗੇ। ਪਰ ਇਹ ਹੁਣ ਆਪਾਂ ਪ੍ਰਣ ਲਈਏ, ਅਸੀਂ ਇੱਕ ਸਹੁੰ ਖਾਈਏ ਕਿ ਗੁਰਪੁਰਬ ਦੇ ਉੱਤੇ ਅਸੀਂ ਇਨਵਾਇਰਨਮੈਂਟ ਦੀ ਵੱਧ ਤੋਂ ਵੱਧ ਸੇਵਾ ਕਰੀਏ।
ਜੇ ਆਪਾਂ ਗੱਲ ਕਰੀਏ, ਉਹਨਾਂ ਦੇ ਮਹਾਂਵਾਕ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਆਪਾਂ ਇਹਨਾਂ ਚੀਜ਼ਾਂ, ਤਿੰਨਾਂ ਚੀਜ਼ਾਂ ਨੂੰ ਗੰਦੀ ਕਰਦੇ ਨਜ਼ਰ ਆ ਰਹੇ ਹਾਂ। ਹੁਣ ਪੋਲਿਊਸ਼ਨ ਦੇਖਿਆ ਆਪਣਾ, ਕਿੰਨੀ ਅੱਛਾ ਧੁੰਦ ਦੀ ਚਾਦਰ ਛਾਈ ਪਈ ਆ। ਇਹ ਧੁੰਦ ਨਹੀਂ ਹੈਗੀ, ਕਹਿੰਦੇ ਪੋਲਿਊਸ਼ਨ ਦੀ ਚਾਦਰ ਆ। ਜਿਹੜੇ ਪਟਾਕੇ ਚਲਾਏ ਆ, ਮੀਂਹ ਨਹੀਂ ਪਿਆ, ਉੱਪਰ ਪਿਆ ਵਾ, ਇਹਦਾ ਕਿੰਨੀਆਂ ਬਿਮਾਰੀਆਂ ਨਜ਼ਰ ਆ ਰਹੀਆਂ ਨੇ। ਕੀ ਲੱਗਦਾ ਕਿ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਖਾਸ ਕਰਕੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਜਨਮ ਲਿੱਤਾ, ਜਿੱਥੇ ਉਹਨਾਂ ਨੇ ਇੰਨਾ ਸੰਦੇਸ਼ ਦਿੱਤੇ, ਉਹਨਾਂ ਨੂੰ ਫੋਲੋ ਕਰਨੇ ਚਾਹੀਦੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆਵਾਂ?
ਹਾਂ, ਜ਼ਰੂਰੀ ਹੈ। ਜੇ ਅਸੀਂ ਯੂਥ ਨੂੰ ਫੜਾਂਗੇ, ਬੱਚਿਆਂ ਨੂੰ ਫੜਾਂਗੇ, ਉਹ ਇੱਕ ਬੜਾ ਅੱਛਾ ਮੈਸੇਜ ਆਏਗਾ। ਜੇ ਅਸੀਂ ਟਾਰਗੇਟ ਕਰੀਏ ਨਾ ਕਿ ਵੱਡੀ ਆਡੀਅੰਸ ਨੂੰ ਟਾਰਗੇਟ ਕਰੀਏ, ਉਹ ਸਾਡੀ ਗੱਲ ਨਹੀਂ ਮੰਨੇਗੀ। ਜਿਵੇਂ ਬੱਚਿਆਂ ਨੂੰ ਜੇ ਅਸੀਂ ਟਾਰਗੇਟ ਕਰਾਂਗੇ ਨਾ, ਬੱਚੇ ਫਿਰ ਆਪਣੇ ਪੇਰੈਂਟਸ ਨੂੰ ਜਦੋਂ ਕਹਿਣਗੇ, ਫਿਰ ਉਹਨਾਂ ਨੂੰ ਸ਼ਰਮ ਆਏਗੀ ਇਸ ਚੀਜ਼ ਦੀ। ਯੂਥ ਜਦੋਂ ਕਨਵਰਟ ਹੋ ਗਿਆ ਇਸ ਪਾਸੇ, ਫਿਰ ਆਪੇ ਰੈਵੋਲੂਸ਼ਨ ਹੋ ਜਾਣੀ। ਇਹ ਬਹੁਤ ਵੱਡੀ ਰੈਵੋਲੂਸ਼ਨ ਹੈ ਜੇ ਅਸੀਂ ਇਸ ਪਾਸੇ ਜੇ ਆ ਜਾਈਏ ਤਾਂ।
ਪੂਰੇ ਸੰਸਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਵਾਰ?
ਇਹੀ ਕਿ ਉਹਨਾਂ ਦੀਆਂ ਟੀਚਿੰਗਸ ਦੇ ਉੱਤੇ ਆਪਾਂ ਜਿਹੜੀਆਂ ਹੈਗੀਆਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਟੀਚਿੰਗਸ ਨੇ, ਉਹਨਾਂ ਨੂੰ ਫੋਲੋ ਅਪ ਕਰੀਏ।
ਅਸੀਂ ਵੀ Vasda Punjab ਵੱਲੋਂ, ਅਦਾਰੇ ਵੱਲੋਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਦਰਖਤ ਲਗਾਏ ਜਾਣ ਤਾਂ ਜੋ ਪੋਲਿਊਸ਼ਨ ਨੂੰ ਮਾਰ ਪਾਈ ਜਾਵੇ।